ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਆ ਭਰਾ ਮੇਰੇ ਦੀਪ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਸੋਨਾਲੀਕਾ, ਤੇ ਇੱਕ ਹੈਗਾ ਇੱਧਰ ਖੜਾ ਭਰਾ ਮੇਰੇ ਉਹ 735। ਇਹ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ। ਤੇ ਦੀਪ ਜੀ, ਕੀ ਹਾਲ ਆ?
ਬਹੁਤ ਵਧੀਆ ਪੁੱਤਰਾ, ਤੂੰ ਸੁਣਾ, ਠੀਕ ਆ?
ਜਮਾ ਓਕੇ ਆ?
ਜਮਾ ਓਕੇ, ਕਿਰਪਾ ਮਹਾਰਾਜ ਦੀ।
ਗੜੇ ਕਾਕੜਿਆਂ ਤੋਂ ਬਚੇ?
ਜਮਾ ਬਾਈ, ਮਿਹਰ ਆ।
ਮੇਰਾ ਤੇ ਬਾਈਆਂ ਦਾ ਬਹੁਤ ਨੁਕਸਾਨ ਹੋ ਗਿਆ ਯਾਰ, ਹਨਾ?
ਹਾਂਜੀ। ਹਾਂ ਬਾਈ, ਮਾਰ ਪੈ ਗਈ ਕਈ ਥਾਂ।
ਹਾਂ, ਤੇ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਹੈਲਪ ਕਰਨ ਬਾਈ। ਤੇ ਵਿੱਚ ਤਾਂ ਯਾਰ ਜਮੇ ਨਹੀਂ, ਕੱਖ ਹੀ ਨਹੀਂ ਛੱਡਿਆ ਨਾ।
ਹਾਂ ਬਾਈ, ਕਈ ਥਾਂ ਤੇ ਜ਼ਿਆਦੇ ਹੋ ਗਿਆ ਯਾਰ।
ਜਮਾ ਕੋਤਰਾ ਹੀ ਕਰਤਾ ਯਾਰ।
ਹਾਂ,
ਤੇ ਹੁਣ ਆਪਾਂ ਗੱਲ ਕਰਦੇ ਆ ਆਪਣੇ ਸੋਨਾਲੀਕਾ ਬਾਰੇ। ਤੇ ਕਿੱਥੋਂ ਭਾਲ ਕੇ ਲਿਆਇਆ ਕੋਕਾ ਪੀਸ? ਮੰਡੀ 'ਚ ਤਾਂ ਮੈਨੂੰ ਇਹੋ ਜਿਹਾ ਟਰੈਕਟਰ ਇੱਕ ਵੀ ਨਹੀਂ ਦਿਖਿਆ ਹਨਾ।
ਇਹ ਤਾਂ ਯਾਰ ਨਾ ਗਿਫਟ ਹੀ ਆ ਬਸ ਬੋਲਦਾ ਇੱਕ ਤਰ੍ਹਾਂ।
ਮੰਡੀ 'ਚ ਮੈਂ ਸਾਰੇ ਗੇੜਾ ਦੇ ਕੇ ਆਇਆ, ਇਹਦੇ ਨਾਲ ਦਾ ਟਰੈਕਟਰ ਪੰਜਾਬ ਨੰਬਰ
ਰੇਟ ਨਾ ਦਿਖਾਈ, ਪਹਿਲਾਂ ਟਰੈਕਟਰ ਦਿਖਾ ਦੇ ਤੂੰ, ਆ ਜਾ ਉਰੇ ਆ ਜਾ।
ਤੇ ਮੈਨੂੰ ਇੱਕ ਵੀ ਨਹੀਂ ਦਿਖਿਆ ਇਹਦੇ ਨਾਲ ਦਾ ਟਰੈਕਟਰ।
ਕਿਤੇ ਵੀ ਨਹੀਂ ਭੁੱਲਰਾ ਕਲਮ ਲੱਗੀ ਕਿਤੇ ਵੀ, ਇਕੱਲੇ ਮਗਰਿਆੜ ਛੱਡ ਕੇ ਦਿਖਾ ਦੇ।
ਆਹ ਦੇਖੋ ਭਰਾ ਮੇਰੇ, ਓਰੀਜਨਲ ਟਰੈਕਟਰ ਹੈ ਭਰਾ ਮੇਰੇ, ਓਰੀਜਨਲ।
ਸਾਰਾ ਰੀਜਨਲ ਆ, ਦਿਖਾ ਦੇ ਸਾਰਾ,
ਆਹ ਦੇਖ ਲਓ, ਕੋਕਾ ਪੀਸ ਹੀ ਪਿਆ ਭਰਾ ਮੇਰੇ, ਜਮਾ ਓਰੀਜਨਲ ਟਰੈਕਟਰ, ਕਿਤੇ ਕਲਮ ਨਹੀਂ ਲੱਗੀ, ਜ਼ਿੰਮੇਵਾਰੀ ਆ ਬਾਈ ਕਹਿੰਦਾ ਜੀ ਕਿਤੇ ਕਲਮ ਲੱਗੀ ਹੋਵੇ ਟਰੈਕਟਰ ਦੀ।
ਕਿਤੇ ਵੀ ਨਹੀਂ ਲੱਗੀ ਬਾਈ।
ਸਹੀ ਗੱਲ ਆ। ਤੇ ਟਾਇਰ ਟੂਰ ਕਿੰਨੇ ਕਾ?
ਮੂਹਰਲੇ ਦਾ ਨਵੇਂ ਵਰਗੀ ਆ ਬਾਈ, ਇਹ ਮਗਰਲੇ ਹੈਗੇ ਆ 50%।
ਹਾਂ, ਤੇ ਮਗਰਲੇ 50 ਕੁ ਪੈਸੇ ਹੈਗੇ ਨਾ।
ਹਾਂ, ਗੇਅਰ ਲੀਵਰ ਕੋਲ ਦਿਖਾ ਟਰੈਕਟਰ ਸਾਰਾ।
ਤੇ ਆਹ ਦੇਖੋ ਭਰਾ ਮੇਰੇ, ਜਮਾ ਨਾ ਟਰੈਕਟਰ ਸੁੱਕਾ ਟਰੈਕਟਰ ਪਿਆ ਯਾਰ, ਠੀਕ ਹੀ ਆ,
ਛੀ ਝੀਰੀ ਆ, ਡਬਲ ਕਲੱਚ ਆ ਬਾਈ, ਮਗਰਿਆੜ ਗਲੇ ਨਹੀਂ, ਮਾੜੇ ਮਾੜੇ ਹਲਕੇ ਹਲਕੇ ਪੇਂਟ ਹੋਏ, ਆਪਾਂ ਪਹਿਲਾਂ ਦੱਸ ਦਿੰਨੇ ਆ।
ਮਾੜਾ ਮੋਟਾ ਤਾਂ ਚੱਲ ਚੱਲ ਜਾਂਦਾ।
ਹਾਂ, ਆਪਾਂ ਗੱਲ ਉਨੀ ਕੁ ਕਰਾਂਗੇ ਜਿੰਨੀ ਕੁ ਹੋਵੇ, ਠੀਕ ਆ।
ਤੇ ਸਹੀ ਗੱਲ ਆ, ਠੀਕ ਹੀ ਆ ਭਰਾ ਮੇਰੇ, ਕੋਕਾ ਪੀਸ ਜੇ ਕਿਤੇ ਤੌਕਾ ਨਹੀਂ ਛੱਡਦਾ ਹਨਾ।
ਪੰਜਾਬ ਨੰਬਰ ਆ ਭੁੱਲਰਾ, ਤਿੰਨ ਮਾਡਲ ਆ, ਤਿੰਨ ਮਾਡਲ ਆ।
ਪੰਜਾਬ ਨੰਬਰ ਆ, 3 ਮਾਡਲ ਆ।
ਟਰੈਕਟਰ ਦਾ ਪਰਲਾ ਪਾਸਾ ਵੀ ਦਿਖਾ ਦੇ, ਸਾਰੇ ਇੱਕੋ ਜਿਹਾ ਦੇ ਰੀਜਨ ਵਾਲਾ, ਜਿਹੜੇ ਸਕ੍ਰੈਚ ਹੈਗੇ ਆ ਨਾ ਉਵੇਂ ਹੀ ਪਏ ਆ।
ਤੇ ਹਾਂ, ਠੀਕ ਹੀ ਹੈ, ਠੀਕ ਹੀ ਹੈ ਭਰਾ ਮੇਰੇ, ਪੰਜਾਬ, ਹਾਂ ਪੰਜਾਬ ਨੰਬਰ ਆ ਹਨਾ।
ਛੀ ਝੀਰੀ, ਛੀ ਝੀਰੀ। ਇਹਦਾ ਯਾਰ ਨਾ 15 16 ਮਾਡਲ ਨੂੰ ਪਿੱਛੇ ਕਰਦਾ ਜਿਹੜੇ ਹਿਸਾਬ ਨਾਲ ਚੰਗਾ ਪਿਆ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖੋ ਬਾਈ ਨੇ ਪਤਾ ਨਹੀਂ ਕਿੱਥੋਂ ਭਾਲ ਕੇ ਲਿਆਇਆ ਯਾਰ, ਕੋਕਾ ਪੀਸ ਹੀ ਆ ਯਾਰ। ਤੇ ਐਵੇਂ ਆਖਣ ਨੂੰ ਤਾਂ ਭਾਵੇਂ ਅਗਲਾ ਕੁਛ ਹੀ ਆਖੀ ਜਾਵੇ। ਤੇ ਟਰੈਕਟਰ ਦੇਖੋ ਯਾਰ, ਚਾਰ ਤੇ ਫਿਰ ਤੁਹਾਨੂੰ ਘੁੰਮ ਕੇ ਦਿਖਾਣਾ ਮਗਰਾੜ ਮਗਰੂੜ ਸਾਰਾ, ਡੰਡਾ ਫੱਟੀ ਛਤਰੀ ਤਾਂ ਹੈ ਹੀ ਸਾਰਾ ਕੁਝ।
ਸਮਾਨ ਸਾਰਾ ਮਿਲੂ ਬਾਈ ਨਾਲ, ਸਾਰਾ ਸਾਰਾ ਕੁਝ ਮਿਲੂ ਬਾਈ, ਫੱਟੀ ਵੀ ਜਮਾ ਬਾਈ ਯਾਰ ਨਾਉ ਤੇ ਆ, ਹੋਰ ਦੱਸ ਜਮਾ ਕੋਈ ਬਲੋ ਚਲੋ ਪੂਰਾ ਵੀ ਨਹੀਂ ਦਿਖਾਉਂਦਾ ਕੋਈ ਵਾਸਤੇ ਨਹੀਂ ਯਾਰ।
ਇੰਜਨ ਗੇਅਰ ਜਮਾ ਓਕੇ। ਅੱਛਾ, ਜਮਾ ਭਰਾ ਮੇਰੇ ਉਹ ਕਹਿੰਦਾ ਜ਼ਿੰਮੇਵਾਰੀ ਆਂਦਾ।
ਟਰੈਕਟਰ ਆਪਾਂ ਘੱਟ ਦਿਖਾ ਦਾਂਗੇ, ਦਿਖਾਵਾਂਗੇ ਉਹ ਜਿਹਦੇ ਚ ਲਾਂਭਾ ਨਾ ਆਵੇ, ਕਾਠ ਨਹੀਂ ਆਪਾਂ ਮਾਰਦੇ ਵੀ ਦਿਖਾਉਣੀ ਦਿਖਾਉਣੇ ਆ।
ਹਾਂ, ਸਹੀ ਗੱਲ ਹੈ ਹਨਾ, ਕਾਗਜ਼ ਪੱਤਰਾਂ ਦੀ ਵੀ ਫੁੱਲ ਜ਼ਿੰਮੇਵਾਰੀ ਆ।
ਹਾਂ,
ਤੇ ਇਹ ਹੈਗਾ ਸਾਰਾ ਆਪਣੇ ਸ਼ਰਮਾ 2003 ਮਾਡਲ ਹਨਾ, 2,65,000 ਡਿਮਾਂਡ ਆ।
ਤਿੰਨ ਮਾਡਲ ਬਾਈ, 2,65,000 ਰੁਪਏ ਡਿਮਾਂਡ ਆ ਬਾਈ ਇਹਦੀ।
ਤੇ ਕਿੰਨੇ ਦਾ ਛੱਡ ਦੇਂਗਾ ਬਸ ਜੀ?
ਆਪਾਂ ਭੁੱਲਰਾ ਟਰੈਕਟਰ ਦੇ ਰੇਟ ਬਾਹਲਾ ਨਹੀਂ ਭਰਦੇ ਹੁੰਦੇ, ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਆਉਂਦਾ ਹੈਗਾ 2,55,000 ਦਾ ਟਰੈਕਟਰ ਦੇਣਾ ਆਪਾਂ।
ਹਾਂਜੀ ਹਾਂਜੀ ਹਾਂਜੀ, 2,55,000 ਦਾ ਟਰੈਕਟਰ ਬਾਈ ਕਹਿੰਦਾ ਦੇਣਾ ਭਰਾ ਮੇਰੇ,
ਬਾਕੀ ਮੌਕੇ ਤੇ ਤੇਲ ਪਾਣੀ ਜੋਗਰਾ ਮਾਨਤਾਨ ਹੋ ਜਾਊਗਾ, ਕੋਈ ਬਾਹਲਾ ਮਾਰ ਨਹੀਂ।
ਉਹੋ ਜਿਹਾ ਹੋ ਜੂਗਾ, ਚਲੋ ਉਹ ਤਾਂ ਹੋ ਜਾਂਦਾ ਹਨਾ।
ਹਾਂ
ਤੇ ਟਰੈਕਟਰ ਵੀ ਯਾਰ ਕੋਕਾ ਪੀਸ ਹੀ ਆ ਯਾਰ ਹਨਾ।
ਹਾਂ ਵੀ ਜਿਹਨੇ ਯਾਰ ਵੀ ਟਰੈਕਟਰ ਲੈ ਕੇ ਜਾਣਾ ਹੈਗਾ, ਕੋਈ ਕਮੀ ਨਹੀਂ ਟਰੈਕਟਰ।
ਤੇ ਐਂ ਲੱਗਦਾ ਵੀ ਯਾਰ, ਹਾਂ ਐਂ ਲੱਗਦਾ ਵੀ ਦੇਖੀ ਜਾਈਏ।
ਮੈਂ ਜਿਹੜੀ ਚੀਜ਼ ਆ ਯਾਰ ਆਪਾਂ ਪਹਿਲਾਂ ਦੱਸ ਕੇ ਦੇਵਾਂਗੇ, ਮਗਰਿਆੜ ਹੋਏ ਸੀ ਉਹ ਤੈਨੂੰ ਦੱਸਤਾ, ਐਵੇਂ ਜੱਖੜ ਵੱਢੀ ਚੱਲਾਂ ਵੀ ਸਾਰਾ ਆਏ ਆ ਜਿੱਥੋਂ ਹੋਇਆ ਸੀ ਬਾਈ ਤੈਨੂੰ ਦੱਸਤਾ।
ਹਾਂ, ਸਹੀ ਗੱਲ ਹੈ, ਹਾਂ ਹਾਂ ਸਹੀ ਗੱਲ ਆ। ਤੇ ਅੱਗੇ ਆਪਣੇ ਕੋਲੇ ਆ ਗਿਆ 735 ਵਾਲਾ ਸਵਰਾਜ।
ਆ ਜਾ 35।
ਆ ਵੀ ਟਰੈਕਟਰ ਭਰਾ ਮੇਰੇ ਸੋਹਣਾ ਬਾਈ ਕੋਲੇ, ਹਰਿਆਣਾ ਨੰਬਰ ਹੈ ਹਨਾ, 21 ਸੀ ਮਾਡਲ।
ਐਫਟੀ ਨਾਲ ਦਿਖਾ ਦੇ। 6 ਮਾਡਲ ਆ ਬਾਈ, 6 ਮਾਡਲ ਆ ਜੀ, 6 ਮਾਡਲ ਬਾਈ। ਬਾਹਰ ਪੰਪ,
ਤੇ ਆਹ ਦੇਖੋ ਭਰਾ ਮੇਰੇ, ਬਾਹਰ ਪੰਪ ਵਾਲਾ ਬਾਈ ਕਹਿੰਦਾ।
ਮਗਰ ਟਾਇਰ ਹੈਗੇ ਬਾਈ 90 ਪੈਸੇ ਕੰਪਨੀ ਦੇ ਟਾਇਰ, MRP ਦੇ ਟਾਇਰ ਆ।
ਤੇ ਹਾਂ, ਮਗਰ ਨਵੇਂ ਵਰਗੀ ਆ, ਮੂਹਰਲੇ ਹੈਗੇ 40 ਰੁਪਏ।
ਮੂਹਰਲੇ ਹੈਗੇ 40 ਪੈਸੇ। ਇਹਦੇ ਵੀ ਆਪਾਂ ਦੱਸ ਦਿੰਦੇ ਆ ਬਾਈ, ਸ਼ੋਅ ਦਾ ਰੀਜਨ ਵਾਲਾ, ਇੰਜਨ ਦਾ ਰੀਜਨ ਵਾਲਾ, ਰਿੰਬ ਚਾਰੇ ਤੇ ਮਗਰਿਆੜ ਪੇਂਟ ਹੋਏ ਆ ਬਾਈ।
ਹਾਂਜੀ ਹਾਂ ਹਾਂਜੀ, ਠੀਕ ਆ, ਮਗਰਿਆੜ ਤੇ ਰਿੰਬ, ਠੀਕ ਆ, ਸਹੀ ਗੱਲ ਆ।
ਹਾਂ ਬਾਈ, ਪੇਂਟ ਹੋਏ ਆਪਾਂ ਪਹਿਲਾਂ ਦੱਸ ਦਿੰਦੇ ਆ। ਆਪਾਂ ਗੱਪ ਮਾਰ ਕੇ ਚੀਜ਼ ਨਹੀਂ ਲੈਣੀ, ਜਿਹਨੂੰ ਚੰਗਾ ਲੱਗਿਆ ਲੈ ਜਾਓ, ਨਹੀਂ ਖੜਾ ਆਪਣਾ।
ਹਾਂ ਸਹੀ ਗੱਲ ਆ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਆ ਚਾਰ ਚੁਫੇਰੋਂ ਘੁੰਮ ਕੇ, ਘੈਂਟ ਗੱਲਬਾਤ ਆ ਯਾਰ।
ਇਹ
ਟਰੈਕਟਰ ਹਰਿਆਣਾ ਨੰਬਰ ਆ ਨਾ, ਹਰਿਆਣਾ ਨੰਬਰ ਆ ਭਰਾ ਮੇਰੇ, HR ਐਫਟੀ ਡੇਟ ਮਿਲ ਜੂਗਾ।
ਹਾਂ, ਨੰਬਰ ਹਰਿਆਣਾ ਬਾਈ, ਐਫੀਡੇਵਿਟ ਮਿਲ ਜੂ ਬਾਈ ਇਹਦਾ। ਹਾਂ, 2006 ਮਾਡਲ ਆ ਭੱਟਣਾ ਤੇ 100 ਦਾ ਸਾਰਾ ਰੀਜਨ ਵਾਲਾ ਬਾਈ।
ਕਿਹੜਾ ਮਾਡਲ ਹੈ? ਸੀ ਮਾਡਲ ਆ, ਸੀ ਮਾਡਲ ਆ। ਹਾਂ, 100 ਦਾ ਨਾਲ
ਤੇ ਆ ਜਾ, ਆਪਾਂ ਟਰੈਕਟਰ ਇੱਕ ਹੋਰ ਦਿਖਾਉਣਾ, ਥੋੜੀ ਜਿਹੀ ਨਾ ਕਾਹਲੀ ਆ।
ਨਹੀਂ, ਇਹਦਾ 1,95,000 ਡਿਮਾਂਡ ਆ।
95,000 ਰੇਟ ਆ ਬਾਈ।
ਕਿੰਨੇ ਦਾ ਛੱਡ ਦਾਂਗੇ ਆਪਾਂ ਇਹ?
ਜਮਾ ਇੱਕੋ ਹੀ ਕਹਿਦਾ, 1,80,000 ਦਾ ਦੇ ਦਾਂਗੇ ਜਿਹੜਾ ਵੀਡੀਓ ਵੇਖ ਕੇ।
ਹਾਂ, ਇੱਕੋ ਹੀ ਗਏ, 1,80,000 ਦਾ।
80,000 ਦਾ ਦੇਣ ਲੈਣੀ ਹੈਗਾ।
ਉਹ ਠੀਕ ਆ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਬਾਈ ਦਾ ਨੰਬਰ ਵੀ।
ਤੇ ਜਿੰਨੇ ਦਾ ਇਹ ਬਾਈ ਮੁੱਲ ਕਰਤਾ ਆਪਾਂ, ਕੋਈ ਟਰੈਕਟਰ ਦਿੰਦਾ ਵੀ ਨਹੀਂ।
ਹਾਂ ਠੀਕ ਆ, ਸਹੀ ਗੱਲ ਆ। ਤੇ ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਫੋਨ ਕਰ ਲਿਓ।
ਠੀਕ ਹੈ ਜੀ। ਟਾਇਰ ਨਵੀਂ ਆ ਮਗਰਲੇ, ਚੱਲੇ ਕੋਫੀ ਨਾ ਮੰਨੇ 10 15 ਪੈਸੇ।
ਠੀਕ ਹੈ, ਹੋਰ ਕਿਹੜਾ ਅੱਗੇ?
ਆ ਜਾ, ਇੱਕ ਆਪਾਂ ਹੋਰ ਦਿਖਾਉਨੇ, ਆ ਜਾ ਆ ਜਾ, ਆਈ ਆ ਜਾ,
ਚੱਲ ਫਿਰ ਤੇ ਅੱਗੇ ਹੋਰ ਦਿਖਾਉਂਦੇ ਆ। ਬਾਈ ਕਹਿੰਦਾ ਇੱਕ ਟਰੈਕਟਰ, ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਬਾਈ ਨਾਲ ਭਰਾ ਮੇਰੇ ਕਰ ਲਿਓ ਫੋਨ। ਤੇ ਬਹੁਤ ਹੀ ਵਧੀਆ ਟਰੈਕਟਰ ਹੁੰਦੇ ਆ ਭਰਾ ਕੋਲੇ, ਤੇ ਜ਼ਿੰਮੇਵਾਰੀ ਹੁੰਦੀ ਹੈ ਕਾਗਜ਼ ਪੱਤਰਾਂ ਦੀ ਭਰਾ ਮੇਰੇ।
ਆ ਜਾ ਬਾਈ। ਦਿਖਾ ਦੇ, 99 ਮਾਡਲ 733 ਆ ਗਿਆ ਸਵਰਾਜ।
ਤੇ ਆ 733 ਸਵਰਾਜ ਫੇਰ ਆ ਗਿਆ, ਸਹੀ ਗੱਲ ਆ।
60% ਟਾਇਰ ਆ ਬਾਈ, ਗੁੱਡੀਅਰ ਦੇ ਟਾਇਰ ਆ, ਦਿਖਾ ਦੇ।
60 ਪੈਸੇ ਹੈਗੇ ਨਾ, ਹਾਂ ਮੌਜ ਨਹੀਂ ਆ।
60 ਪੈਸੇ ਟਾਇਰ ਹੈਗੇ ਆ ਬਾਈ, ਲੈ ਨਿਗਾਹ ਮਾਰ।
ਤੇ ਮੂਹਰਲੇ
ਮੂਰਲੇ ਹੈਗੇ ਅੱਧੇ ਟਾਇਰ ਬਾਈ।
ਤੇ ਆਹ ਦੇਖ ਲਓ ਭਰਾ ਮੇਰੇ, ਬਹੁਤ ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਮਿਲੂਗਾ।
ਮਗਰਿਆੜ ਇਹਦੇ ਵੀ ਪੇਂਟ ਹੋਇਆ ਬਾਈ, ਸਾਰਾ ਕੁਝ ਨਾਲ ਮਿਲੂ ਬਾਈ।
ਤੇ ਮਗਰਾੜ ਪੇਂਟ ਹੋਇਆ ਜੇ ਨਾ, ਹਾਂ ਉਹਦੇ ਹੀ ਵੱਜਿਆ ਮਾੜਾ ਮੋਟਾ,
ਸ਼ੋਅ ਤੇ ਵੀ ਭਾਰਾ ਵੱਜਿਆਗਾ, ਆਪਾਂ ਦੱਸ ਦਿੰਨੇ ਆ ਪਹਿਲਾਂ, ਠੀਕ ਆ ਬਾਈ। ਸ਼ੋਅ ਤੇ ਮਾੜਾ ਮੋਟਾ ਵੱਜਿਆ, ਕੋਈ ਐਂ ਦੇਸੀ ਰੰਗ ਨਹੀਂ ਕਰਾਇਆ ਬਾਈ। ਅੱਗੇ ਲਿਆ ਰੇ,
ਸਹੀ ਗੱਲ ਆ। ਓਰੀਜਨਲ ਰੰਗ ਕਰਾਇਆ ਭਰਾ ਮੇਰੇ ਮਾੜਾ ਮੋਟਾ ਜਿੱਥੇ ਵੱਜਿਆ, ਤੇ ਚੀਜ਼ ਘੈਂਟ ਹੈ। ਆਹ ਵੇਖ ਲਓ, ਆਹ ਦੇਖੋ ਜਮਾ ਓਕੇ ਹੈ ਯਾਰ ਹਨਾ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਇੱਧਰ ਦੇਖੋ।
ਸਾਰਾ ਸੁੱਕਾ ਆਏ ਪਿਆ ਬਾਈ, ਦਿਖਾ ਦੇ ਰੇਟ ਬਣ ਕੇ ਹੀ ਆ ਬਾਈ।
ਤੇ ਆਹ ਦੇਖ ਲਓ ਟੈਕ ਵੀ ਪੰਜਾਬ ਨੰਬਰ ਆ ਬਾਈ ਕਹਿੰਦਾ।
ਆ ਜਾ ਇੱਧਰ ਦਿਖਾ ਦੇ, ਪੰਜਾਬ ਨੰਬਰ ਹੀ ਇਹ ਆ, PB 13 Sangrur number ਆ ਬਾਈ।
ਤੇ ਹਾਂ ਇੱਧਰ ਦੇਖ ਕੇ ਨੀ ਐਂ ਖੜਾ ਘੋੜੀ ਵਾਂਗੂ ਟਰੈਕਟਰ ਖੜਾ ਨਾ, ਘੈਂਟ ਗੱਲਬਾਤ ਆ ਭਰਾ ਮੇਰੇ।
ਕੈਮਰਾ ਲਿਆ ਕੇ ਨਾ ਦੂਰੋਂ ਇੱਧਰਲੇ ਪਾਸੇ ਟਰੈਕਟਰ ਦੀ ਖੜਨੀ ਦਿਖਾ। ਹਾਂ, ਜਮਾਂ ਬਾਈ ਜਮਾਂ।
ਤੇ ਮਾੜਾ ਮੋਟਾ ਰੰਗ ਤਾਂ ਇਹਤੇ ਹੀ ਵੱਜਿਆ ਮੰਨ ਕੇ ਚਲੋ ਪੰਖੀ ਤੇ, ਤੇ ਘੈਂਟ ਗੱਲਬਾਤ ਆ।
ਉਰੇ ਲੈ ਆਪਣਾ ਉਰਲੇ ਪਾਸੇ ਆ ਜਾ, ਆ ਜਾ।
ਹਾਂਜੀ, 99 ਮਾਡਲ ਆ, 1,45,000 ਡਿਮਾਂਡ ਆ।
99 ਮਾਡਲ ਆ, 1,45,000 ਰੁਪਏ ਡਿਮਾਂਡ ਆ।
ਕਿੰਨੇ ਦਾ ਛੱਡ ਦਾਂਗੇ?
ਇਹ ਗਿਫਟ ਹੀ ਕਰਨਾਗਾ, 1,30,000 ਦਾ ਦੇਣਾ, 30,000 ਦਾ ਆਸ਼ ਦੇ ਮੁੱਲ ਜੀ ਆ।
ਹਾਂਜੀ, 1,30,000 ਦਾ। ਤੇ ਆਪਣਾ ਨੰਬਰ ਬੋਲ ਦੇ ਫਿਰ।
ਨੰਬਰ ਇੱਕ ਹੋਰ ਦਿਖਾਉਂਦੇ ਆ ਤੈਨੂੰ, ਆ ਜਾ।
ਇੱਕ ਹੋਰ ਹੈ, ਹੋਰ ਕਿਹੜਾ, ਹੋਰ ਕਿਹੜਾ?
ਤਾਂ ਹੀ ਤਾਂ ਤੈਨੂੰ ਆਖਿਆ ਵੀ ਖਿੱਚ, ਆ ਜਾ। 60 ਵਾਰ ਦਿਖਾਉਂਦੇ ਆ ਜਾ, ਦਿਖਾ ਦੇ।
ਫਾਰਮ 60 ਪੰਜਾਬ ਨੰਬਰ 98 ਮਾਡਲ ਆ, ਘੈਂਟ ਗੱਲਬਾਤ।
98 ਮਾਡਲ ਆ, ਦਿਖਾ ਦੇ। ਤੇ ਇਹਦੇ ਵੀ ਬਾਈ ਮਗਰਿਆੜ ਤੇ ਰਿੰਬ ਪੇਂਟ ਹੋਏ ਆ, ਟਾਇਰ ਨਵੇਂ ਆ ਬਾਈ, ਮੂਰਲੇ ਵੀ ਨਵੇਂ ਆ ਬਾਈ।
ਟਾਇਰ ਨਵੇਂ ਮਗਰਲੇ ਤਾਂ, ਹਾਂ ਤੇ ਮਾੜਾ ਮੋਟਾ ਰਿੰਗ ਹੋਏ ਨੇ ਹਨਾ, ਤੇ ਜਾਂ ਮਗਰਿਆੜ ਤੇ ਜਾਂ ਰਿੰਬ।
ਆਪਾਂ ਪਹਿਲਾਂ ਹੀ ਦੱਸਤਾ ਬਾਈ,
ਤੇ ਸੋਹਣਾ ਟਰੈਕਟਰ ਹੈ ਵੀ ਭਰਾ ਮੇਰਾ, ਘੈਂਟ ਗੱਲਬਾਤ ਆ।
ਦਿਖਾ ਦੇ ਬਾਈ।
ਆਹ ਦੇਖੋ, ਪੂਰੀ ਘੈਂਟ ਗੱਲਬਾਤ ਆ। ਤੇ ਪੰਜਾਬ ਨੰਬਰ ਆ ਤੇ ਮਾਡਲ ਹੈਗਾ 98।
98 ਬਾਈ, 2,05,000 ਰੁਪਏ ਡਿਮਾਂਡ, 195 ਦਾ।
2,05,000 ਡਿਮਾਂਡ ਆ। ਕਿੰਨੇ ਦਾ ਛੱਡਦੇ? 195 ਦਾ। ਹੋਰ ਵੀ ਹੈਗਾ ਆਪਣੇ ਕੋਲੇ?
ਬਸ ਆਹੀ ਆ।
ਆਹ ਟਰੈਕਟਰ ਆ ਭਰਾ ਕੋਲੇ, ਕੋਕਾ ਪੀਸ ਹੀ ਹੁੰਦੇ ਆ। ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਭੁੱਲਰ ਇੱਕ ਹੋਰ ਆ, ਜੇ ਕਿਸੇ ਨੇ ਕੋਈ ਟਰੈਕਟਰ ਵੇਚਣਾ ਉਹ ਵੀ ਆਪਾਂ ਨੂੰ ਫੋਨ ਲਾ ਲੇ, ਠੀਕ ਆ।
ਹਾਂ ਹਾਂ,
ਤੂੜੀ ਦਾ ਸੀਜ਼ਨ ਆਉਂਦਾ, ਉਰੇ ਆ ਜਾ, ਉਰਲੇ ਪਾਸੇ ਆ ਜਾ, ਧੱਕਾ ਲਾਉਂਦੇ ਟਰੈਕਟਰ ਨੂੰ।
ਸਹੀ ਗੱਲ ਆ। ਆਹ ਸੇ ਟਰੈਕਟਰ ਵੀ ਹੁੰਦੇ ਆ ਨਾ।
ਆਸ਼ੇ ਬਥੇਰੇ ਖੜੇ ਆ, ਜੇ ਕਿਸੇ ਨੇ ਕੋਈ ਟਰੈਕਟਰ ਵੇਚਣਾ ਕੋਈ ਵੀ ਲਾ ਲਾ, ਜੇ ਵਿੱਚ ਘਟਾਉਣਾ ਵਿੱਚ ਵੀ ਕੱਟ ਲਾਂਗੇ, ਠੀਕ ਆ।
ਹਾਂ ਹਾਂ ਹਾਂ
ਕਿਸੇ ਵੀ ਟਰੈਕਟਰ ਚ ਲਾ ਲਾ, ਜਿਵੇਂ ਆਪਾਂ ਸੋਨਾਲੀਕਾ ਦਿਖਾਇਆ ਹੈਗਾ, ਕਿਸੇ ਨੇ ਵਿੱਚ ਦੇਣਾ ਹੁੰਦਾਗਾ, ਵਿੱਚ ਵੀ ਕੱਟਿਆ ਜਾਊਗਾ।
ਹਾਂ ਹਾਂ ਹਾਂ, ਸਹੀ ਗੱਲ ਆ।
ਜੇ ਕਿਸੇ ਨੇ ਕੋਈ ਟਰੈਕਟਰ ਵੇਚਣਾ, ਆਸ਼ਾ ਲਾ ਲਾ, ਕੋਈ ਵੀ ਲਾ ਲਾ, ਫੋਨ ਲਾ ਲੇ ਬਾਈ।
ਹਾਂ ਹਾਂ, ਹਾਂਜੀ ਹਾਂਜੀ, ਹਾਂ,
ਜੇ ਕਿਸੇ ਨੇ ਟਰੈਕਟਰ ਲੈਣਾਗਾ, ਤੂੜੀ ਦਾ ਸੀਜ਼ਨ ਆਉਂਦਾਗਾ, ਪਿੰਡੋਂ ਵੀ ਟਰੈਕਟਰ ਤਰਾ ਦਾਂਗੇ, ਮੰਡੀ ਨੂੰ ਵੀ ਨਾ ਡੀਕੋ, ਠੀਕ ਹੈ ਜੀ।
ਠੀਕ ਆ, ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ।
9478749391।
ਠੀਕ ਆ। ਤੇ ਭਰਾ ਦੀਪ ਸ਼ਰਮਾ ਨਾਲ ਕਰ ਲਿਓ ਗੱਲ, ਤੇ ਬਹੁਤ ਸੋਹਣੇ ਟਰੈਕਟਰ ਹੁੰਦੇ ਆ ਭਰਾ ਕੋਲ। ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਓਕੇ ਭਰਾ, ਧੰਨਵਾਦ।